ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦਾ ਫੈਸਲਾ ਕਰ ਲਿਆ ਸੀ ਤੇ ਉੱਥੇ ਇੱਕ ਲਿਸਟ ਬਣਾਈ ਜਾਂਦੀ ਹੈ, ਜਿਸ ਵਿੱਚ ਲਿਖਿਆ ਜਾਂਦਾ ਹੈ ਕਿ ਕੀ ਕੀ ਸਮਾਨ ਆਪਣੇ ਨਾਲ ਲਿਜਾਇਆ ਜਾਵੇਗਾ ਤੇ ਕੀ ਕੀ ਸਮਾਨ ਜੋ ਇੱਥੇ ਹੀ ਨਸ਼ਟ ਕਰ ਦਿੱਤਾ ਜਾਵੇਗਾ। ਹੁਣ ਇੱਥੇ ਦੱਸਿਆ ਜਾਂਦਾ ਹੈ ਕਿ ਇੱਕ ਸੋਨੇ ਚਾਂਦੀ ਦਾ ਜੋ ਖਜ਼ਾਨਾ ਸੀ, ਉਹ ਗੁਰੂ ਗੋਬਿੰਦ ਸਿੰਘ ਜੀ ਹੁਣ ਸਤਲੁਜ ਵਿੱਚ ਰੋੜ੍ਹ ਰਹੇ ਸਨ ਤੇ ਇਹ ਸਭ ਦੇਖ ਕੇ ਮਾਤਾ ਗੁਜਰੀ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਉਂਦੇ ਹਨ ਤੇ ਕਹਿੰਦੇ ਹਨ ਕਿ ਕਿਉਂ ਨਾ ਇਹ ਜੋ ਖਜ਼ਾਨਾ ਹੈ ਆਪਣੇ ਸਿੰਘਾਂ ਨੂੰ ਦੇ ਦਿੱਤਾ ਜਾਵੇ। ਤਾਂ ਗੁਰੂ ਗੋਬਿੰਦ ਸਿੰਘ ਜੀ ਮੁਖੋਂ ਫਰਮਾਉਂਦੇ ਹਨ ਕਿ ਮੇਰੇ ਖਾਲਸੇ ਨੇ ਕਦੇ ਵੀ ਸੋਨੇ ਚਾਂਦੀ ਦਾ ਕਰਕੇ ਜੰਗਾਂ ਯੁੱਧਾਂ ਵਿੱਚ ਮੇਰਾ ਸਾਥ ਨਹੀਂ ਦਿੱਤਾ। ਉਹਨਾਂ ਦੇ ਐਡੇ ਪਿਆਰ ਅਤੇ ਸਤਿਕਾਰ ਦੇ ਬਦਲੇ ਮੈਂ ਇਹ ਸੋਨਾ ਦੇ ਕੇ ਉਹਨਾਂ ਦਾ ਪਿਆਰ ਸਤਿਕਾਰ ਨੂੰ ਛੋਟਾ ਨਹੀਂ ਕਰਨਾ ਚਾਹੁੰਦਾ। ਗੁਰੂ ਗੋਬਿੰਦ ਸਿੰਘ ਜੀ ਦੀ ਇੱਥੇ ਸੋਚ ਸੀ ਕਿ ਕੋਈ ਵੀ ਭਾਰਾ ਅਤੇ ਵਾਧੂ ਸਮਾਨ ਆਪਣੇ ਨਾਲ ਨਾ ਲਿਜਾਇਆ ਜਾ ਸਕੇ, ਕਿਉਂਕਿ ਜਿੱਥੇ ਰਾਹਾਂ 'ਤੇ ਹੁਣ ਖਾਲਸੇ ਨੇ ਤੁਰਨਾ ਸੀ, ਉਹਨਾਂ ਰਾਹਾਂ ਉੱਤੇ ਸੋਨੇ ਚਾਂਦੀ ਦੀ ਲੋੜ ਨਹੀਂ ਸੀ, ਬਲਕਿ ਉੱਥੇ ਸਰਬ ਲੋਹ ਦੀਆਂ ਦੇਗਾਂ ਅਤੇ ਤੇਗਾਂ ਦੀ ਲੋੜ ਸੀ, ਜਿਹੜੇ ਵੈਰੀ ਦੇ ਗਾਟੇ ਲਾਹ ਕੇ ਰੱਖ ਦਿੱਤੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਵੀ ਪੂਰਨ ਯਕੀਨ ਸੀ ਕਿ ਜਦੋਂ ਅਸੀਂ ਕਿਲ੍ਹਾ ਛੱਡ ਦਿੱਤਾ ਤਾਂ ਤੁਰਕਾਂ ਅਤੇ ਪਹਾੜੀ ਰਾਜਿਆਂ ਨੇ ਉਹਨਾਂ ਦੇ ਪਿੱਛੇ ਹਮਲਾ ਕਰਨਾ ਹੀ ਕਰਨਾ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਕੋਲ ਚਾਰ ਵੱਡੀਆਂ ਤੋਪਾਂ ਵੀ ਸਨ, ਜਿਨ੍ਹਾਂ ਨੂੰ ਸਤਲੁਜ ਦਰਿਆ ਵਿੱਚ ਰੋੜ੍ਹ ਦਿੱਤਾ ਗਿਆ ਸੀ। ਉਹਨਾਂ ਦੇ ਨਾਂ ਸਨ ਬਹਿਕੋ, ਬਾਗਣ, ਨਿਹੰਗਣ ਤੇ ਸੱਤੂਜੀਤ। ਇਹ ਰਾਤ ਗੁਰੂ ਗੋਬਿੰਦ ਸਿੰਘ ਜੀ ਉੱਪਰ ਇੰਨੀ ਮਾੜਾ ਵਕਤ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਲਈ ਆਏ ਹੋਏ ਗਜ਼ਨੀ ਤੋਂ ਮਹਿੰਗੇ ਮਹਿੰਗੇ ਤੰਬੂ ਤੇ ਸੋਹਣੀਆਂ ਸੋਹਣੀਆਂ ਕਨਾਤਾਂ ਨੂੰ ਵੀ ਅੱਗ ਦੇ ਭੇਟ ਕਰ ਦਿੱਤਾ ਗਿਆ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜੋ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧ ਰੱਖਦੀਆਂ ਸਨ, ਉਹ ਸਾਰੀਆਂ ਨੂੰ ਨਸ਼ਟ ਕਰ ਦਿੱਤਾ ਗਿਆ। ਦੇਖੋ, ਗੁਰੂ ਗੋਬਿੰਦ ਸਿੰਘ ਜੀ ਤੇ ਉਸਦੇ ਖਾਲਸੇ, ਉਸਦੇ ਪਰਿਵਾਰ ਉੱਪਰ ਕਿੱਡੀ ਇਹ ਮਾੜਾ ਟਾਈਮ ਆਇਆ ਸੀ, ਕਿੱਡੀ ਇਹ ਕਾਲੀ ਰਾਤ ਆਈ ਸੀ। ਹੁਣ ਇੱਥੇ ਇਤਿਹਾਸਕਾਰਾਂ ਵੱਲੋਂ ਇਹ ਵੀ ਲਿਖਿਆ ਗਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਗ੍ਰੰਥ ਸੀ ਵਿੱਦਿਆਧਰ ਨਾਂ ਦਾ, ਜਿਸ ਦੀਆਂ ਭਾਰ ਤਿੰਨ ਸੌ ਸੱਠ ਕਿਲੋ ਦੱਸਿਆ ਜਾਂਦਾ ਸੀ ਤੇ ਉਸ ਗ੍ਰੰਥ ਨੂੰ ਵੀ ਗੁਰੂ ਗੋਬਿੰਦ ਸਿੰਘ ਤੇ ਉਸਦੇ ਖਾਲਸੇ ਨੇ ਸਤਲੁਜ ਦਰਿਆ ਵਿੱਚ ਰੋੜ੍ਹ ਦਿੱਤਾ ਸੀ। ਹੁਣ ਵੇਖੋ, ਕਿੰਨੀਆਂ ਹੀ ਅਜਿਹੀਆਂ ਚੀਜ਼ਾਂ ਸਨ ਗੁਰੂ ਗੋਬਿੰਦ ਸਿੰਘ ਜੀ ਦੀਆਂ ਜੋ ਉਸ ਟਾਈਮ ਸਤਲੁਜ ਵਿੱਚ ਰੋੜ੍ਹ ਦਿੱਤੀਆਂ ਤੇ ਆਪਾਂ ਉਹਨਾਂ ਨੂੰ ਦੇਖਣ ਤੋਂ ਵਾਂਝੇ ਰਹਿ ਗਏ ਹਾਂ। ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਬਵੰਜਾ ਕਵੀ ਸਨ ਤੇ ਉਹ ਸਾਰਿਆਂ ਦਾ ਲਿਖਿਆ ਹੋਇਆ ਗ੍ਰੰਥ ਸੀ ਜੋ ਉਸ ਸਮੇਂ ਸਤਲੁਜ ਵਿੱਚ ਰੋੜ੍ਹ ਦਿੱਤਾ ਗਿਆ। ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਦੋ ਕਵੀ ਸਨ, ਭਾਈ ਨੰਦ ਲਾਲ ਜੀ ਤੇ ਸੈਨਾਪਤ। ਇਹਨਾਂ ਦੋਨਾਂ ਦੀਆਂ ਲਿਖੀਆਂ ਹੋਈਆਂ ਹੀ ਆਪਾਂ ਨੂੰ ਸਾਖੀਆਂ ਮਿਲਦੀਆਂ ਹਨ, ਬਾਕੀ ਪੰਜਾਹ ਕ ਦੀ ਇਤਿਹਾਸਕਾਰਾਂ ਦੀਆਂ ਸਾਖੀਆਂ ਨਹੀਂ ਮਿਲਦੀਆਂ।
ਉਸ ਦਿਨ ਅਨੰਦਪੁਰ ਦੀ ਹਵਾ ਵਿੱਚ ਇੱਕ ਬੈਰਾਗ ਦੀ ਤਰ੍ਹਾਂ ਸੀ ਤੇ ਉੱਥੋਂ ਦੀ ਸੰਗਤ, ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸੇ ਤੇ ਸਿੰਘਾਂ ਨੂੰ ਕੁਝ ਨਹੀਂ ਸੀ ਪਤਾ ਕਿ ਅਨੰਦਪੁਰ ਛੱਡਣ ਤੋਂ ਬਾਅਦ ਅਗਲਾ ਟਿਕਾਣਾ ਕੀ ਹੋਵੇਗਾ। ਪਰ ਉਹਨਾਂ ਸਿੱਖ ਸੰਗਤਾਂ ਤੇ ਖਾਲਸੇ ਨੂੰ ਗੁਰੂ ਗੋਬਿੰਦ ਸਿੰਘ ਜੀ ਉੱਤੇ ਇੱਕ ਦ੍ਰਿੜ ਵਿਸ਼ਵਾਸ ਸੀ, ਕਿਉਂਕਿ ਉਹਨਾਂ ਨਾਲ ਖੁਦ ਖੁਦਾ ਪਰਮਾਤਮਾ ਗੁਰੂ ਗੋਬਿੰਦ ਸਿੰਘ ਜੀ ਆਪ ਨਾਲ ਸਨ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।